ਜੀ।
ਜਿਹੜਾ ਮਰਜ਼ੀ ਹੋਵੇ ਵੀਰੇ, ਬੁਲਟ ਜਿਹੜਾ ਲਾਂਚ ਕਰਤਾ ਇੰਡੀਆ 'ਚ, ਕੋਈ ਵੀ ਮਾਡਲ, ਸਾਰਿਆਂ ਦਾ ਕੰਮ ਕਰਦੇ ਆਪਾਂ।
ਸਾਰੇ ਤਰ੍ਹਾਂ ਦੇ ਆ, ਕੋਈ ਵੀ ਪੁਰਜਾ ਜਿਹੜਾ ਵੀ ਕੋਈ ਹੈ।
ਹਾਂਜੀ ਵੀਰੇ, ਜਿਹੜਾ ਮਰਜ਼ੀ ਵੀਰੇ, ਜਿਹੜਾ ਮੋਟਰਸਾਈਕਲ ਆ ਗਿਆ ਆਪਾਂ ਸਾਰੇ ਠੀਕ ਕਰਦੇ ਆਂ ਬੁਲਟ।
ਹਾਂ
ਪੈਸੇ ਜਦ ਲਵਾਂਗੇ ਜਦ ਬੰਦਾ ਕਹੂਗਾ ਵੀ ਹਾਂ ਵੀਰੇ ਓਕੇ ਆ।
ਵੀ ਗੱਲ ਬਣ ਗਈ। ਲੈ ਵੀ।
ਚਾਹੇ ਸਾਡਾ 2 ਦਿਨ ਲੱਗ ਜਾਵੇ ਉਹਦੇ ਮੋਟਰਸਾਈਕਲ ਪਰ, ਅਸੀਂ 1 ਰੁਪਿਆ ਨਹੀਂ ਬੰਦੇ ਤੇ ਲਾਉਂਗੇ ਜੇ ਬੰਦਾ ਜਾਣ ਲੱਗਿਆ ਕਹਿ ਦੇਵੇ ਵੀਰੇ ਗੱਲ ਨਹੀਂ ਬਣੀ।
ਜੀ, ਜਿਵੇਂ ਇਮੀਗ੍ਰੇਸ਼ਨ ਵਾਲੇ ਕਹਿੰਦੇ ਹੁੰਦੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਉਵੇਂ ਹੀ ਆ, ਜਿੰਨਾ ਚਿਰ ਬੁਲਟ ਤੇ ਤੁਹਾਡੀ ਤਸੱਲੀ ਨਹੀਂ ਹੁੰਦੀ ਮਨ ਦੀ, ਓਨਾ ਚਿਰ ਪੈਸੇ ਨਹੀਂ ਲੈਂਦੇ ਕਿਤੇ ਨਾ ਬਾਈ।
ਬਿਲਕੁਲ ਵੀਰੇ। ਵੀਰੇ ਉਹ ਸਾਡੀ ਗਰੰਟੀ ਨਹੀਂ ਹੁੰਦੀ, ਅਸੀਂ ਪਹਿਲਾਂ ਕਹਿ ਦਿੰਦੇ ਆ ਟਾਈਮ ਪੀਰੀਅਡ। ਕਈ ਵਾਰ ਗਾਹਕ ਕਹਿ ਦਿੰਦਾ ਕਸਟਮਰ ਵੀ ਸਾਨੂੰ ਇੰਨੇ 'ਚ ਚਾਹੀਦਾ, ਅਸੀਂ ਕਹਿ ਦਿੰਦੇ ਵੀਰੇ ਕਰ ਦਾਂਗੇ, ਪਰ ਕਿਸੇ ਵੀ ਚੀਜ਼ ਦੀ ਸਾਡੀ ਗਰੰਟੀ ਨਹੀਂ ਹੁੰਦੀ।
ਜੀ। ਗਾਰੰਟੀ ਨਹੀਂ ਤੇ ਹਾਂ, ਇਹ ਹੁਣ 2 ਮਹੀਨੇ ਲਾਏ ਆ ਤੇ ਗਾਰੰਟੀ ਫੁੱਲ।
ਜੇ ਸਾਡਾ ਟਾਈਮ ਲੈ ਕੇ ਚੱਲੋਗੇ ਤਾਂ ਤਸੱਲੀ ਕਰਕੇ ਦੇਵਾਂਗੇ ਵੀਰੇ, ਫੁੱਲ ਗਰੰਟੀ ਹੈ। ਕਿਤੇ ਮਾੜਾ ਜਿਹਾ ਤੇਲ ਵੀ ਸਿੰਮ ਜਾਵੇ ਜਾਂ ਕੋਈ ਪ੍ਰੋਬਲਮ ਆ ਜੇ, ਅਸੀਂ ਜ਼ਿੰਮੇਵਾਰ ਆ, ਉੱਥੇ ਹੀ ਕਰਕੇ ਆਵਾਂਗੇ ਜਾ ਕੇ ਜਿੱਥੇ ਬੰਦੇ ਦੀ ਮੇਨ ਜਗ੍ਹਾ ਹੈ, ਜਿੱਥੇ ਬੰਦਾ ਰਹਿੰਦਾ ਹੈ।
ਜੀ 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 ਬਾਈ। ਇਹ ਆਪਣੇ ਸਲੋ ਸੈੱਟ ਕਰ ਦਿੰਦੇ, ਸਲੋ ਜਿਵੇਂ ਆਵਾਜ਼ ਬਣਾਉਣੀ ਦੁੱਗ ਦੁੱਗ ਵਾਲੀ।
ਵੀਰੇ ਪਹਿਲੀ ਗੱਲ ਤਾਂ ਆਪਾਂ ਕਰਦੇ ਨਹੀਂ, ਕੋਈ ਬਹੁਤਾ ਜ਼ੋਰ ਪਾਉਂਦਾ ਆਪਣੀ ਗਰੰਟੀ ਤੇ ਕਰਾ ਲਵੇ।
ਹੂੰ
ਜਿਹੜੀਆਂ ਆਪਾਂ ਸਲੋਆਂ ਸਲੂਆਂ ਵੀਰੇ ਸੈੱਟ ਕਰਦੇ ਆ, ਉਹ ਸਾਰੀਆਂ ਜਗਾੜਬਾਜ਼ੀਆਂ ਏ।
ਹੂੰ ਹੂੰ
ਚੱਲਦਾ ਹੁੰਦਾ ਜੈਨੂਅਨ ਸੈਟਿੰਗ ਤੇ ਮੋਟਰਸਾਈਕਲ।
ਠੀਕ ਆ।
ਕੋਲ ਬੈਠ ਕੇ ਖਲਾ ਲਵੇ, ਜਿੱਦਣ ਅਸੀਂ ਮੋਟਰਸਾਈਕਲ ਬੰਨਣ ਲੱਗੂਗੇ ਕੋਲ ਬੁਲਾਉਂਗੇ ਬੰਦੇ ਨੂੰ, ਬੰਦਾ ਆਉਣ ਵਾਲਾ ਚਾਹੀਦਾ, ਕੋਲ ਬੈਠ ਕੇ ਬਣਾ ਲਵੇ।
ਹੂੰ ਅੱਛਾ, ਕੋਲ ਬੈਠ ਕੇ ਬਣਵਾ ਲਵੇ ਬਾਈ, ਬੰਦਾ ਆਉਣ ਵਾਲਾ ਚਾਹੀਦਾ। ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਆ ਜਾਓ ਤੇ ਹਾਂ, ਭਾਵੇਂ ਨਿੱਤ ਆ ਜਾਇਆ ਕਰੋ।
ਬੈਠੋ ਕੋਲ ਕਰਾ ਲਓ ਬਾਈ, ਭਾਵੇਂ ਨਿੱਤ ਆਓ, ਜਿੰਨੇ ਦਿਨ ਕੰਮ ਹੋਣਾ ਨਿੱਤ ਆਇਆ ਕਰੋ।
ਹੈਂ ਹਾਂ ਠੀਕ ਆ।
ਬੰਦਾ ਬਾਈ ਕਰਾਉਣ ਵਾਲਾ ਚਾਹੀਦਾ, ਜਿੰਨਾ ਗੁੜ ਪਾਉਂਗੇ ਤੁਸੀਂ ਉਨਾ ਮਿੱਠਾ ਆਊਗਾ।
ਨਮਸਕਾਰ। ਓਨਾ ਮਿੱਠਾ ਆਊਗਾ ਜੀ।
ਕੋਕੇ ਜੜਦੀ ਦੇ ਬੰਦਾ ਲਾਉਣ ਵਾਲਾ ਚਾਹੀਦਾ, ਬੰਦਾ।
ਸਹੀ ਗੱਲ ਆ, ਪੈਸੇ ਲਾਉਣ ਵਾਲਾ ਚਾਹੀਦਾ ਬੰਦਾ ਤੇ ਤੁਸੀਂ ਯਾਦ ਕਰੋਗੇ ਵੀ ਕਿਤੋਂ ਮੋਟਰਸਾਈਕਲ ਤਿਆਰ ਕਰਵਾਇਆ ਜਨਾ ਜੀ।
ਬਾਈ ਉਹ 93 ਮਾਡਲ ਆ, ਸਵਾਰ ਕੇ ਦਿਖਾਇਓ ਬੰਦੇ, ਤੁਹਾਡੇ ਨਾਲ ਬੰਦੇ ਕਮੈਂਟਾਂ 'ਚ ਵੀ ਜੀ ਦੂੰਗੇ ਵੀ ਹੈ ਨਹੀਂ।
ਨੇੜੇ ਹੋ ਜੀ।
ਲੋਕ ਮੇਰੇ ਨਾਲ ਜਿੱਦੇ ਕਮੈਂਟਾਂ 'ਚ ਵੀ ਇਹ 10 ਮਾਡਲ ਨਹੀਂ ਹੈਗਾ ਨਾ, ਇੰਜਣ ਦਿਖਾਓ ਬਾਈ ਮੇਨ।
ਹਾਂ, ਸਾਨੂੰ ਆਪ ਨੂੰ ਨਹੀਂ, ਸਾਨੂੰ ਬਾਈ ਆਪ ਨੂੰ ਨਹੀਂ ਲੱਗਦਾ ਦੇਖਣ ਦੇ। ਜਿਵੇਂ ਫੈਵੀਕਵਿਕ ਜੋੜ ਕੇ ਰੱਖਦੀ ਨਾ ਪਲਾਸਟਿਕ ਨੂੰ ਆਪਸ ਦੇ ਵਿੱਚ, ਉਵੇਂ ਇਹ ਬੰਦੇ ਵਾਲੇ ਇੱਕ ਵਾਰ ਗਾਹਕ ਇਹਨਾਂ ਨਾਲ ਕੋਈ ਜੁੜ ਗਿਆ, ਉਦੋਂ ਬਾਅਦ ਗਾਹਕ ਨਹੀਂ ਹਿਲਦਾ ਇਹਨਾਂ ਕੋਲੋਂ। ਇੰਨਾ ਕੁ ਤਕੜਾ ਕੰਮ ਕਰਦਾ ਯਾਰ। ਪਿੰਡ ਲਖਨੌਰ ਦੇ ਵਿੱਚ ਖੜਾ, ਖਰੜ ਤੋਂ ਕੁਰਾਲੀ ਨੂੰ ਰੋਡ ਜਾਂਦਾ, ਇਧਰਲੇ ਪਾਸੇ ਸ਼ਹਿਰ ਖਰੜ ਰਹਿ ਜਾਂਦਾ, ਇਧਰਲੇ ਪਾਸੇ ਕੁਰਾਲੀ ਰਹਿ ਜਾਂਦਾ। ਤੇ ਆਪਾਂ ਬਾਈਆਂ ਦੇ ਨਾਲ ਗੱਲਬਾਤ ਕਰਾਉਣੇ ਆ ਯਾਰ, ਪੂਰੇ ਇਲਾਕੇ ਦੇ ਵਿੱਚ ਮਸ਼ਹੂਰ ਆ ਸਿੱਧੂ ਆਟੋ ਹਨਾ, ਬੁਲਟਾਂ ਦਾ ਹੀ ਕੰਮ ਕਰਦਾ ਬਹੁਤ ਟਾਈਮ ਤੋਂ ਬਾਈ ਹੁਣੀ। ਆ ਦੇਖ ਲਓ ਬੁਲਟ ਹੀ ਖੜੇ ਆ, ਜਿੰਨੇ ਹੋਰ ਮੋਟਰਸਾਈਕਲ ਵੀ ਹੁੰਦੇ ਆ ਪਰ ਬੁਲਟ ਜ਼ਿਆਦਾ ਹੁੰਦੇ ਆ ਇਹਨਾਂ ਦੇ ਕੋਲੇ। ਜਿਹੜਾ ਮੇਨ ਕੰਮ ਇਹਨਾਂ ਦਾ ਬੁਲਟਾਂ ਦਾ। ਬਾਕੀ ਮੈਂ ਗੱਲਬਾਤ ਕਰਾਉਣਾ, ਬਾਈ ਕੰਮ ਕਰਨ ਲੱਗਿਆ ਪਿਆ। ਤੇ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪਹਿਲਾਂ ਤਾਂ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਨਾ। ਤੇ ਬਾਕੀ ਆਪਣਾ ਬਾਈ ਲੋਕੇਸ਼ਨ ਇੱਕ ਵਾਰ ਮੇਨ ਬੋਲ ਦਈਏ ਬੰਦਿਆਂ ਨੂੰ ਕੀ ਕਿਹੜੀ ਕਿੱਥੇ ਮਿਲਣਾ।
ਹਾਂਜੀ ਵੀਰੇ। ਵੀਰੇ ਆਪਣੀ ਲੋਕੇਸ਼ਨ ਹੈਗੀ ਖਰੜ ਕੁਰਾਲੀ ਰੋਡ, ਲਖਨੌਰ ਪਿੰਡ ਹੈ ਜੀ ਇਹ, ਮੋਹਾਲੀ ਜ਼ਿਲ੍ਹਾ।
ਠੀਕ ਆ। ਠੀਕ ਆ ਬਾਈ, ਠੀਕ ਆ।
ਹਾਂਜੀ ਵੀਰੇ।
ਇਹ ਆਪਾਂ ਨੂੰ ਬਾਈ ਕਿੰਨਾ ਕੁ ਟਾਈਮ ਹੋ ਗਿਆ ਬੁਲਟਾਂ ਦਾ ਕੰਮ ਕਰਦੇ ਨੂੰ?
ਵੀਰੇ ਮੈਨੂੰ ਘੱਟੋ ਘੱਟ ਵੀ 20 ਸਾਲ ਹੋ ਗਏ ਵੀਰੇ, ਮੈਂ ਬਹੁਤ ਛੋਟਾ ਜਿਹਾ ਕੰਮ ਕਰਦਾ ਸੀਗਾ।
20 ਸਾਲਾਂ ਤੋਂ ਕਰ ਰਹੇ ਹੋ, ਫਿਰ ਐਕਸਪੀਰੀਅੰਸ ਬਹੁਤ ਆਊਗਾ ਨਾ।
ਹਾਂਜੀ ਹਾਂਜੀ ਵੀਰੇ, ਮੇਰੇ ਦਾਦਾ ਜੀ ਸੀਗੇ ਆਰਮੀ 'ਚੋਂ ਕਰਦੇ ਸੀਗੇ ਬੁਲਟ ਦਾ ਕੰਮ, ਮੈਂ ਉਹਨਾਂ ਤੋਂ ਹੀ ਸਿੱਖਿਆ ਵੀਰੇ, ਮੇਰੇ ਘਰ 'ਚ ਹੈ।
ਜੀ ਬਾਈ ਜੀ। ਜੀ ਵੀਰੇ।
ਵੈਸੇ ਮੈਂ ਜ਼ਿਮੀਂਦਾਰਾਂ ਦਾ ਮੁੰਡਾ, ਬਾਕੀ ਫੈਮਿਲੀ ਮੇਰੀ ਬਾਹਰ ਆ ਸਾਰੀ, ਬਸ ਮੈਂ ਹੀ ਸ਼ੌਂਕ ਨੂੰ ਕੰਮ ਕਰਦਾ ਵੀਰੇ।
ਠੀਕ ਆ ਬਾਈ। ਜੀ ਜੀ, ਸ਼ੌਂਕ ਨੂੰ ਹੀ ਕੰਮ ਕਰਦੇ ਹੋ, ਮੰਨ ਕੇ ਚਲੋ ਖਾਨਦਾਨੀ ਪਹਿਲਾਂ ਤੋਂ ਹੀ ਆ।
ਹਾਂਜੀ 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 ਵੀਰੇ।
ਜੀ ਜੀ ਜੀ। ਤੇ ਕਿਹੜੇ ਕਿਹੜੇ ਤਰ੍ਹਾਂ ਦੇ ਬਾਈ ਬੁਲਟ, ਸਾਰੇ ਤਰ੍ਹਾਂ ਦੇ ਕਰ ਦਿੰਦੇ ਹੋ?
ਵੀਰੇ ਜਿਹੜਾ ਮਰਜ਼ੀ ਹੋਵੇ, ਨਿਊ ਮਾਡਲ BS6 ਹੋਵੇ, BS3 ਹੋਵੇ, ਓਲਡ ਮਾਡਲ ਹੋਵੇ, 500 ਸੀਸੀ ਹੋਵੇ, ਜਿਹੜਾ ਮਰਜ਼ੀ ਹੋਵੇ ਵੀਰੇ, ਬੁਲਟ ਜਿਹੜਾ ਲਾਂਚ ਕਰਤਾ ਇੰਡੀਆ 'ਚ ਕੋਈ ਵੀ ਮਾਡਲ, ਸਾਰਿਆਂ ਦਾ ਕੰਮ ਕਰਦੇ ਆਪਾਂ।
ਜੀ। ਜੀ। ਹੂੰ। ਸਾਰੇ ਤਰ੍ਹਾਂ ਦੇ ਆ, ਕੋਈ ਵੀ ਪੁਰਜਾ ਜਿਹੜਾ ਵੀ ਕੋਈ ਹੈ।
ਹਾਂਜੀ ਵੀਰੇ, ਜਿਹੜਾ ਮਰਜ਼ੀ ਵੀਰੇ, ਜਿਹੜਾ ਮੋਟਰਸਾਈਕਲ ਆ ਗਿਆ ਆਪਾਂ ਸਾਰੇ ਠੀਕ ਕਰਦੇ ਆਂ ਬੁਲਟ ਦੇ।
ਹਾਂ। ਹੂੰ। ਇੱਕ ਵਾਰੀ ਹੋਰ ਕਈ ਜਿਵੇਂ ਕਰਾਉਂਦੇ, ਜਿਹਨਾਂ ਨੂੰ ਸ਼ੌਂਕ ਹੁੰਦਾ BS6 ਆ, ਉਹ BS4 ਕਰਾਉਂਦੇ ਆ, ਉਹ ਚੱਕਰ ਹੋ ਜਾਂਦਾ।
ਹਾਂਜੀ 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 ਹਾਂਜੀ, BS3 ਕਰਦੇ ਹਾਂ ਜੀ, BS6 ਤੋਂ।
BS3 ਕਰ ਦੋ, ਠੀਕ ਆ।
ਹਾਂਜੀ ਹਾਂਜੀ, ਉਹ ਵੀ ਕਰਦੇ ਹਾਂ ਜੀ ਵੀਰੇ।
ਠੀਕ, ਉਹ ਵੀ ਕਰ ਦਿੰਦੇ ਨੇ।
ਹਾਂਜੀ
ਤੇ ਬਾਈ ਜਿਵੇਂ ਹੁਣ ਬੁਲਟ ਤੁਹਾਡੇ ਕੋਲੇ ਖੜੇ ਆ ਇੱਥੇ, ਤੇ ਜਿਵੇਂ ਬਈ ਜਿਵੇਂ ਮੰਨ ਕੇ ਚਲੋ ਆਹ ਬੁਲਟ ਰੀਸਟੋਰ ਹੋਏ ਵੇ ਆ।
ਆ ਵੀਰੇ, ਇਹ ਰਿਸਟੋਰ ਹੋਏ ਹੋਏ ਆ ਜੀ।
ਠੀਕ ਆ।
ਹਾਂਜੀ ਬਾਈ,
ਬਾਈ ਰੀਸਟੋਰ ਦੀ ਗੱਲ ਸੁਣ ਲਓ, ਜੇ ਕਿਸੇ ਕੋਲੇ ਵੀ ਬੁਲਟ ਕੋਈ ਨਾ ਕੋਈ ਖੜਾ, ਤੇ ਜਿਵੇਂ ਕੋਈ ਪੁਰਾਣਾ, ਆਹ ਕਿੰਨੇ ਮਾਡਲ ਆ ਬਾਈ ਬੁਲਟ ਜਿਵੇਂ ਆਹ ਖੜਾ?
ਇਹ ਵੀਰੇ 93 ਮਾਡਲ ਹੈ, ਕਰੋ ਚੈੱਕ
93 ਮਾਡਲ। ਅੱਛਾ, ਮਾੜੀ ਬਾਈ ਕਿ ਇੱਕ ਮਾੜੀ ਦਿਖਾ ਦਈਏ ਬੰਦਿਆਂ ਨੂੰ ਕੀ ਸਿਸਟਮ ਆ। ਆਹ ਬਾਈ ਬੁਲਟ ਟੋਟਲ ਰੀਸਟੋਰ ਹੋਇਆ ਵਾ।
ਬਾਈ। ਇਹ ਕੱਟ ਲਿਓ
ਤੇ ਬਾਈ ਕਿਹੋ ਜੀ ਹਾਲਤ ਸੀ ਜਦੋਂ ਇਹ ਆਇਆ ਸੀ ਤੁਹਾਡੇ ਕੋਲ?
ਵੀਰੇ, ਬਿਲਕੁਲ ਖਸਤਾ ਹਾਲਤ ਸੀਗੀ।
ਇਹਦਾ ਇੰਜਨ ਨਵਾਂ ਕੀਤਾ ਬਾਈ?
ਹਾਂਜੀ ਬਾਈ, ਇਹ ਮੋਡੀਫਾਈ, ਇਹ ਨਾ ਅਪਗ੍ਰੇਡ ਕੀਤਾ ਹੋਇਆ ਵੀਰੇ 10 ਮਾਡਲ 'ਚ।
10 ਮਾਡਲ। ਅੱਛਾ, 10 ਮਾਡਲ ਜਿਹੜਾ ਬਾਈ, 10 ਮਾਡਲ ਜੇ ਬੰਦ ਹੋ ਗਈ ਸੀ ਮੇਰੇ ਖਿਆਲ ਨਾਲ ਪੁੱਠੇ ਗੇਅਰਾਂ ਵਾਲਾ ਨਾ।
ਹਾਂਜੀ ਹਾਂਜੀ, ਇਹਨੂੰ ਅੰਦੌਰੀ ਸਲੈਂਸਰ ਲੱਗਿਆ ਹੋਇਆ ਵੀਰੇ।
ਅੱਛਾ, ਇਹਦੀ ਬਾਜ ਬੂਜ ਕਰਨੀ ਭਾਰੀ ਹਜੇ?
ਹਾਂਜੀ ਹਾਂਜੀ ਬਈ, ਕਰਨੀ ਹੈ, ਇਹ ਸੈਟਿੰਗ ਵਾਸਤੇ ਹੈ।
ਹਜੇ ਇਹਦੀ ਬਾਜ ਭਾਰੀ ਹੋਣੀ ਹੈ, ਇੰਜਨ ਹੋਇਆ ਨਵਾਂ ਨਵਾਂ ਨਾ ਬਾਈ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਬਾਈ ਕੀ ਮੰਨ ਕੇ ਚਲੋ ਕਿੱਥੋਂ ਦੇ ਬੰਦੇ ਨੇ ਕਰਵਾਇਆ ਇਹ?
ਇਹ ਵੀਰੇ ਮੋਰਿੰਡੇ ਦਾ ਵੀਰ ਆਪਣਾ, ਉਹ ਵੀ ਮੋਟਰਸਾਈਕਲਾਂ ਦੀ ਕੰਮ ਕਰਦੇ ਆ, ਛੋਟੇ ਮੋਟਰਸਾਈਕਲਾਂ ਦਾ ਕੰਮ ਕਰਦੇ ਆ।
ਹੂੰ। ਠੀਕ ਆ।
ਉਹਨਾਂ ਦਾ ਵੀਰੇ ਮੋਟਰਸਾਈਕਲ ਮੋਰਿੰਡੇ ਤੋਂ, ਕਰਮਾ ਬਾਈ ਹੈ ਮੋਰਿੰਡੇ ਵੀਰੇ, ਮਿਸਤਰੀ ਉਹ ਵੀ, ਉਹਨਾਂ ਦਾ ਮੋਟਰਸਾਈਕਲ ਹੈ ਇਹ
ਅੱਛਾ ਅੱਛਾ, ਠੀਕ। ਅੱਛਾ। ਹਾਂ, ਕਿੰਨੇ ਟਾਈਮ 'ਚ ਤਿਆਰ ਹੋ ਜਾਂਦਾ ਬਾਈ ਇਹ ਜੀ ਪੂਰਾ ਟੋਟਲ?
ਵੀਰੇ। 2 ਮਹੀਨੇ ਲੱਗ ਜਾਂਦੇ ਜੇ ਵਧੀਆ ਤੁਸੀਂ ਐਨ ਟੌਪ ਦਾ ਕੰਮ ਕਰਾਉਣਾ ਹੈ ਤਾਂ 2 ਮਹੀਨੇ ਲੱਗ ਜਾਂਦੇ ਆ ਵੀਰੇ।
ਜੀ। ਮੰਨ ਕੇ ਚਲੋ ਜਲਦਬਾਜ਼ੀ ਵਾਲਾ ਕੰਮ ਨਹੀਂ।
ਨਾ ਜੀ ਨਾ ਵੀਰੇ, ਬਿਲਕੁਲ ਨਹੀਂ
ਕਈ ਬਾਈ ਮਕੈਨਿਕ ਇਹ ਵੀ ਦੇਖਿਆ ਮੈਂ ਜਲਦਬਾਜ਼ੀ 'ਚ ਕਰ ਦਿੰਦੇ, ਪਰ ਉਹ ਗੱਲ ਨਹੀਂ ਬਣਦੀ ਮੌਕੇ ਤੇ ਨਾ ਬਾਈ।
ਵੀਰੇ, ਉਹ ਸਾਡੀ ਗਰੰਟੀ ਨਹੀਂ ਹੁੰਦੀ। ਅਸੀਂ ਪਹਿਲਾਂ ਕਹਿ ਦਿੰਦੇ ਆ ਟਾਈਮ ਪੀਰੀਅਡ, ਕਈ ਵਾਰ ਗਾਹਕ ਕਹਿ ਦਿੰਦਾ ਹੈ ਕਸਟਮਰ ਵੀ ਸਾਨੂੰ ਇੰਨੇ 'ਚ ਚਾਹੀਦਾ, ਅਸੀਂ ਕਹਿ ਦਿੰਦੇ ਵੀਰੇ ਕਰ ਦਾਂਗੇ, ਪਰ ਕਿਸੇ ਵੀ ਚੀਜ਼ ਦੀ ਸਾਡੀ ਗਰੰਟੀ ਨਹੀਂ ਹੁੰਦੀ।
ਹੂੰ। ਜੀ। ਹੂੰ। ਗਾਰੰਟੀ ਨਹੀਂ। ਤੇ ਹਾਂ, ਇਹ ਹੁਣ 2 ਮਹੀਨੇ ਲਾਏ ਆ ਤੇ ਗਾਰੰਟੀ ਫੁੱਲ?
ਜੇ ਸਾਡਾ ਟਾਈਮ ਲੈ ਕੇ ਚੱਲੋਗੇ ਤਾਂ ਤਸੱਲੀ ਕਰਕੇ ਦੇਵਾਂਗੇ ਵੀਰੇ, ਫੁੱਲ ਗਰੰਟੀ ਹੈ।
ਹੂੰ।
ਕਿਤੇ ਮਾੜਾ ਜਿਹਾ ਤੇਲ ਵੀ ਸਿੰਮ ਜਾਵੇ ਜਾਂ ਕੋਈ ਪ੍ਰੋਬਲਮ ਆ ਜੇ, ਅਸੀਂ ਜ਼ਿੰਮੇਵਾਰ ਆ, ਉੱਥੇ ਹੀ ਕਰਕੇ ਆਵਾਂਗੇ ਜਾ ਕੇ ਜਿੱਥੇ ਬੰਦੇ ਦੀ ਮੇਨ ਜਗ੍ਹਾ ਹੈ, ਜਿੱਥੇ ਬੰਦਾ ਰਹਿੰਦਾ ਹੈ।
ਜੀ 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 ਬਾਈ। ਜੀ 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 ਜੀ।
ਹਾਂਜੀ ਵੀਰੇ,
ਇੱਕ ਬਾਈ ਹੋਰ, ਜਿਵੇਂ ਅੱਜ ਕੱਲ੍ਹ ਬੁਲਟਾਂ ਦੇ ਵਿੱਚ ਨਾ ਇੱਕ ਇਹ ਪ੍ਰੋਬਲਮ ਸਾਰੇ ਬੁਲਟਾਂ ਦੇ ਵਿੱਚ ਹੀ ਹੁੰਦੀ ਹੈ, ਜਿਵੇਂ ਆਪਾਂ ਬਾਜ ਬੂਜੀ ਸੈੱਟ ਕਰਾਉਣੇ ਆ, ਕੁਛ ਕੁ ਟਾਈਮ ਚੱਲ ਕੇ ਹੋ ਜਾਂਦੀ ਹੈ ਨਾ ਫੇਰ ਉਹ ਜੀ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਹਾਂਜੀ
ਤੇ ਇਹ ਆਪਾਂ ਸਲੋ ਸੈੱਟ ਕਰ ਦਿੰਦੇ ਆ, ਸਲੋ ਜਿਵੇਂ ਬਾਜ ਬਣਾਉਣੀ ਦੁੱਗ ਦੁੱਗ ਵਾਲੀ।
ਵੀਰੇ, ਆਪਾਂ ਪਹਿਲੀ ਗੱਲ ਤਾਂ ਆਪਾਂ ਕਰਦੇ ਨਹੀਂ, ਕੋਈ ਬਹੁਤਾ ਜ਼ੋਰ ਪਾਉਂਦਾ ਆਪਣੀ ਗਰੰਟੀ ਤੇ ਕਰਾ ਲਵੇ।
ਹੂੰ।
ਜਿਹੜੀਆਂ ਆਪਾਂ ਸਲੋਆਂ ਸਲੂਆਂ ਵੀਰੇ ਸੈੱਟ ਕਰਦੇ ਆ, ਉਹ ਸਾਰੀਆਂ ਜਗਾੜਬਾਜ਼ੀਆਂ ਏ।
ਹੂੰ। ਹੂੰ।
ਚੱਲਦਾ ਹੁੰਦਾ ਜੈਨੂਅਨ ਸੈਟਿੰਗ ਤੇ ਹੀ ਮੋਟਰਸਾਈਕਲ।
ਜੀ।
ਕੋਈ ਪੈਸੇ ਬਣਾਉਣ ਨੂੰ ਜਿੰਨਾ ਮਰਜ਼ੀ ਕਰੀ ਜਾਵੇ, ਵੈਸੇ ਆਪਾਂ ਕਰਦੇ ਨਹੀਂ, ਦੱਸਦੀ ਦੇ ਬੰਦੇ ਨੂੰ ਨੁਕਸਾਨ ਸਾਰੇ।
ਹੂੰ।
ਜੇ ਬੰਦਾ ਕਹਿੰਦਾ ਫਿਰ ਵੀ ਕਰ ਦੋ, ਫਿਰ ਕਰ ਦਈਦਾ ਵੀਰੇ।
ਜੀ ਜੀ ਜੀ। ਅੱਛਾ, ਨੁਕਸਾਨ ਹੈਗੇ ਆ ਉਹਦੇ।
ਵੀਰੇ ਹੈਗੇ ਹੀ ਹੈਗੇ ਆ ਨੁਕਸਾਨ।
ਜੀ ਜੀ ਜੀ।
ਕੰਪਨੀ ਨੇ ਇੰਨੇ RPM ਤੇ ਮੋਟਰਸਾਈਕਲ ਕਢਾਇਆ, ਕਿਸੇ ਗੱਲ ਕਰਕੇ ਕਢਾਇਆ, ਤੁਸੀਂ ਇਹ ਦੱਸੋ
ਹੂੰ, ਸਹੀ ਹੈ ਬਾਈ। ਜੀ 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 ਜੀ। ਤੇ ਬਾਕੀ ਬਾਈ ਉਹ ਫਿਰ ਜ਼ਿਆਦਾ ਟਾਈਮ ਨਹੀਂ ਚੱਲਦਾ ਮੇਰੇ ਖਿਆਲ ਨਾਲ ਨਾ ਇੰਜਨ।
ਵੀਰੇ। ਚੱਲਦਾ ਨਹੀਂ, ਜਗਾੜਬਾਜੀ ਜਗਾੜਬਾਜੀ ਹੁੰਦੀ ਵੀਰੇ, ਉਹ ਬਹੁਤੇ ਦਿਨ ਦੀ ਪ੍ਰਾਹੁਣੀ ਨਹੀਂ ਹੁੰਦੀ, ਠੀਕ ਹੈ ਨਾ ਗੱਲ?
ਜੀ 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 ਬਾਈ। ਹੂੰ, ਸਹੀ ਹੈ ਬਾਈ।
ਚਾਹੇ ਮੈਂ ਕਰਦਾ ਜਾਂ ਕੋਈ ਹੋਰ ਕਰਦਾ, ਸਿੱਧੀ ਜੀ ਗੱਲ ਆ, ਪੈਸਿਆਂ ਨੂੰ ਹਰੇਕ ਬੰਦਾ ਕਰ ਦਿੰਦਾ, ਪਰ ਅਸੀਂ ਕੱਲ੍ਹ ਨੂੰ ਕਹਿਣ ਜੋਗਾ ਨਹੀਂ ਵੀਰੇ ਕਿਸੇ ਨੂੰ ਵੀ ਛੱਡਦੇ।
ਹੂੰ। ਜੀ ਜੀ ਜੀ। ਹੂੰ।
ਪਹਿਲਾਂ ਦੱਸ ਦੇਣਾ ਵੀਰੇ, ਤੇ ਨੁਕਸਾਨ ਇਹ ਆ, ਬੰਦਾ ਕੱਲ ਨੂੰ ਇੱਥੇ ਆ ਕੇ ਕਹਿ ਨਹੀਂ ਸਕਦਾ ਵੀ ਆਹ ਕੁਝ ਹੋ ਗਿਆ।
ਪਹਿਲਾਂ ਬਈ ਦੱਸ ਦੇਣਾ, ਪਰ ਇਹ ਗੱਲ ਨਹੀਂ ਹੈਗੀ ਵੀ ਹੋਣਾ ਨਹੀਂਗਾ, ਹੋ ਸਾਰਾ ਕੁਝ ਹੀ ਜਾਊਗਾ।
ਜੋ ਮਰਜ਼ੀ ਕਰਾ ਲਓ ਵੀਰੇ।
ਜਿਹੜਾ ਕੋਈ ਮਰਜ਼ੀ ਕਰਾ ਲਓ। ਸਲੋ ਸੈੱਟ ਕਰਾਉਣੀ ਹੈ ਜੇ ਤੁਸੀਂ ਬਾਜ ਬਣਵਾਉਣੀ ਹੋਈ ਆ ਤਾਂ ਬਣਵਾ ਸਕਦੇ ਹੋ, ਕੋਈ ਚੱਕਰ ਨਹੀਂ, ਪਰ ਤੁਹਾਨੂੰ ਦੱਸਿਆ ਜਾਊਗਾ ਪਹਿਲਾਂ ਵੀ ਇਹਦੇ ਫਾਇਦੇ ਨਹੀਂ, ਇਹ ਨੁਕਸਾਨ ਹੀ ਹੈ ਜੇ ਨਾ ਬਾਈ।
ਹਾਂਜੀ ਹਾਂਜੀ, ਜਿਹੜਾ BS6 ਤੋਂ BS3 ਹੁੰਦਾ ਵੀਰੇ, ਉਹ ਜੈਨੂਅਨ ਹੈ, ਉਹਦਾ ਕੋਈ ਪ੍ਰੋਬਲਮ ਨਹੀਂ, ਉਹਦੀ ਵੀ ਗਾਰੰਟੀ ਹੁੰਦੀ ਹੈ ਵੀਰੇ।
ਜੀ, ਉਹ ਜੈਨੂਅਨ, ਉਹਦਾ ਕੋਈ ਚੱਕਰ ਨਹੀਂ, ਉਹਦੀ ਵੀ ਗਾਰੰਟੀ ਹੁੰਦੀ ਆਪਣੀ।
ਉਹ ਸਾਰਾ ਜੈਨੂਅਨ ਸਮਾਨ ਚੇਂਜ ਹੋਣਾ ਤੁਹਾਡਾ, ਜਿੱਦਾਂ ਆਪਣੇ ਪਹਿਲੇ ਮੋਟਰਸਾਈਕਲਾਂ 'ਚ ਆਉਂਦਾ ਸੀਗਾ BS3 'ਚ, ਉਦਾਂ ਹੀ ਆਪਾਂ ਸਾਰੀ ਚੀਜ਼ਾਂ ਉਹੀ ਪਾਉਣੀਆਂ, ਉਹੀ ਵਾਇਰਿੰਗ ਆ, ਉਹੀ ਆ ਟੂਲ ਬਾਕਸ, ਕਾਰਬੋਰੇਟਰ ਲਾ ਦੇਣਾ, ਦੋ ਪਲੱਗ ਲਾ ਦੇਣੇ, ਸਾਰੇ ਜੈਨੂਅਨ ਕੰਮ ਕਰਕੇ ਉਹ ਬਿਲਕੁਲ 0-0 ਹੋ ਜਾਂਦਾ ਮੋਟਰਸਾਈਕਲ।
ਠੀਕ ਹੈ ਬਾਈ। ਹੂੰ ਜੀ। ਹੂੰ ਜੀ, ਠੀਕ ਆ ਬਾਈ।
ਹਾਂਜੀ
ਤੇ ਹੁਣ ਬਾਈ ਇੱਕ ਗੱਲ ਹੋਰ ਆ, ਜਿਹੜੀ ਲੋਕਾਂ ਨੂੰ ਬਈ ਹਰੇਕ ਬੰਦਾ ਇਹ ਚੀਜ਼ ਭਾਲਦਾ ਵੀ ਅਗਲਾ ਕਹਿੰਦਾ ਚੱਲ ਅਸੀਂ ਪੈਸੇ ਵੀ ਦੇ ਦਾਂਗੇ ਨਾ, ਪਰ ਜਿਹੜਾ ਬੁਲਟ ਦੇ ਵਿੱਚ ਸਮਾਨ ਲੱਗਣਾ ਉਹ ਓਰੀਜਨਲ ਹੋਵੇ, ਉਹਦੀ ਆਪਣੀ ਗਾਰੰਟੀ ਹੁੰਦੀ।
ਹਾਂਜੀ ਬਾਈ। ਵੀਰੇ ਜੈਨੂਅਨ ਬੰਦਾ ਕਹਿੰਦਾ ਏ, ਕੱਲੀ ਕੱਲੀ ਚੀਜ਼ ਦਾ ਬੰਦੇ ਨੂੰ ਪਾਰਟ ਨੰਬਰ ਭੇਜ ਦੂੰਗੇ ਜਦੋਂ ਪਾਉਂਗੇ, ਨਾਲ ਦੀ ਨਾਲ ਸਟਿੱਕਰ ਕੱਲੇ ਕੱਲੇ ਦਾ ਨਾਲ ਦੀ ਨਾਲ WhatsApp ਤੇ ਪਾਈ ਜਾਉਂਗੇ।
ਹੂੰ ਜੀ। ਅੱਛਾ ਜੀ।
ਬੰਦਾ ਚਾਹੇ ਕੋਲ ਬੈਠ ਕੇ ਬਣਾ ਲਵੇ, ਉਹ ਵੀ ਕੋਈ ਇਤਰਾਜ਼ ਨਹੀਂ, ਕੋਲ ਬੈਠ ਕੇ ਖਲਾ ਲਵੇ।
ਅੱਛਾ, ਠੀਕ ਆ। ਹੂੰ
ਜਿੱਦਣ ਅਸੀਂ ਮੋਟਰਸਾਈਕਲ ਬੰਨਣ ਲੱਗੂਗੇ, ਕੋਲ ਬੁਲਾਉਂਗੇ ਬੰਦੇ ਨੂੰ, ਬੰਦਾ ਆਉਣ ਵਾਲਾ ਚਾਹੀਦਾ, ਕੋਲ ਬੈਠ ਕੇ ਬਣਾ ਲਵੇ।
ਅੱਛਾ, ਕੋਲ ਬੈਠ ਕੇ ਬਣਵਾ ਲਵੇ ਬਾਈ, ਬੰਦਾ ਆਉਣ ਵਾਲਾ ਚਾਹੀਦਾ। ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਆ ਜਾਓ ਤੇ ਹਾਂ, ਭਾਵੇਂ ਨਿੱਤ ਆ ਜਾਇਆ ਕਰੋ।
ਬੈਠੋ ਕੋਲ ਕਰਾ ਲਓ ਬਾਈ, ਭਾਵੇਂ ਨਿੱਤ ਆਓ, ਜਿੰਨੇ ਦਿਨ ਕੰਮ ਹੋਣਾ ਨਿੱਤ ਆਇਆ ਕਰੋ।
ਹੈਂ, ਹਾਂ ਠੀਕ ਆ, ਤੇ ਨਿੱਤ ਆ ਜਾਓ ਭਾਵੇਂ ਬਾਈ। ਤੇ ਬਾਈ ਕੋਕਾ ਪੀਸ ਬਣਾ ਕੇ ਦੇਖਣਾ, ਆਹ ਦੇਖੋ ਚਮਕਾ ਮਾਰਦਾ ਖੜਾ। ਇਹ ਕਿੰਨੇ ਮਾਡਲ ਆ ਬਾਈ ਆਹ ਵਾਲਾ?
4 ਮਾਡਲ ਆ ਬਾਈ।
4 ਮਾਡਲ ਆ, 4 ਮਾਡਲ ਆ ਬਾਈ।
ਹਾਂਜੀ ਬਾਈ।
ਮੈਂ ਕਹਿੰਦਾ 2023 ਮਾਡਲ ਬਣਵਾਇਆ ਪਿਆ ਜਮਾਂ। ਤੇ ਇਹਦੀ ਇਹ ਵੀ ਇਹਨੂੰ ਕਿੰਨਾ ਟਾਈਮ ਹੋ ਗਿਆ ਕੀਤੇ ਨੂੰ?
ਇਹਨੂੰ ਬਾਈ ਹੋ ਜੇ 2 ਮਹੀਨੇ, ਸਰਵਿਸ ਵਾਸਤੇ ਆਇਆ ਹੋਇਆ ਮੋਟਰਸਾਈਕਲ ਜੀ ਅੱਜ।
ਠੀਕ ਆ, ਸਰਵਿਸ ਵਾਸਤੇ।
ਹਾਂਜੀ ਵੀਰੇ।
ਇਹਦੀ ਬਾਜ ਬੂਜ ਬਣੀ ਹੋਊਗੀ? ਨਹੀਂ, ਇਹਦੀ ਬਣੀ ਹੋਊ, ਇਹਦੀ ਦਿਖਾ ਦਿੰਦੇ ਆ ਤੁਹਾਨੂੰ।
ਹਾਂਜੀ ਹਾਂਜੀ
ਦੇਖੋ ਬਾਈ, ਇਹਦੀ ਗੱਲਬਾਤ ਬਾਈ ਪੂਰੀ ਬਣੀ ਹੋਈ ਆ ਤੇ ਇਹ ਘੈਂਟ ਗੱਲਬਾਤ ਆ ਨਾ। ਦੇਖੋ ਬਾਅਦ ਚੈੱਕ ਕਰੋ ਤੁਸੀਂ ਕਿਹਨਾਂ ਬੁਲਟਾਂ ਦੀ। ਇਧਰਲੇ ਪਾਸੇ ਬਾਈਆਂ ਦੇ ਕੋਲ ਖੜਾ ਬਾਈ। ਜ਼ਿਆਦਾ ਮੰਨ ਕੇ ਚਲੋ ਆਪਣੇ ਕੋਲ ਕੰਮ ਪੁੱਠਿਆਂ ਵਾਲੇ ਦਾ ਹੁੰਦਾ ਕਿ ਜਾਂ ਸਿੱਧਿਆਂ ਵਾਲੇ ਦਾ ਸਾਰਾ ਨਹੀਂ ਹੁੰਦਾ?
ਬਾਈ, ਪੁੱਠੇ ਵਾਲਾ ਤਾਂ ਜ਼ਿਆਦਾ ਕਰਦੇ ਆ, ਮੋਡੀਫਾਈ ਕਰਦੇ ਜਿਹੜੇ, ਜਿੰਨੀ ਵੀ ਰੈਸਟੋਰੇਸ਼ਨ ਹੁੰਦੀ ਆਪਾਂ ਜ਼ਿਆਦਾ ਕਰਦੇ ਹਾਂ।
ਪੁੱਠਿਆਂ ਦਾ ਜ਼ਿਆਦਾ ਕਰ।
ਬਹੁਤ ਮੋਟਰਸਾਈਕਲ ਆਉਂਦੇ ਬਾਈ ਐਮਪੀ ਦੇ, ਰਾਜਸਥਾਨ ਦੇ, ਥੈਲਿਆਂ 'ਚ ਮੋਟਰਸਾਈਕਲ ਆ ਬਾਈ, ਅੰਦਰ ਪਏ ਉਹਦੇ ਚਾਸੀਆਂ ਤੁਹਾਨੂੰ ਦਿਖਾ ਦਿੰਦਾ।
ਜੀ ਜੀ। ਅੱਛਾ, ਆਹ ਥੈਲਿਆਂ 'ਚ ਮੋਟਰਸਾਈਕਲ ਆਏ ਵੇ ਆ। ਅੱਛਾ, ਵਾਹ ਜੀ ਵਾਹ ਬਾਈ। ਉਹ ਗੱਲ ਜਿਵੇਂ ਆਹ ਦੇਖੋ ਇਧਰਲੇ ਪਾਸੇ,
ਆਹ ਚਾਸੀਆਂ ਖੋਲੀਆਂ ਬਸ ਥੈਲਿਆਂ 'ਚ, ਆਹ ਥੈਲਿਆਂ 'ਚ ਸਾਰੇ ਮੋਟਰਸਾਈਕਲ ਪੈਕ ਆ, ਲੋਏ ਲੋਏ ਬੋਲਟਾਂ ਦੇ ਹੀ ਆ ਸਾਰੇ।
ਆਹ ਦੇਖੋ ਬਾਈ। ਜੇ ਬਾਈ ਤੁਸੀਂ ਭੇਜਣਾ ਕਿਤੋਂ ਮਰਜ਼ੀ ਭੇਜ ਸਕਦੇ ਹੋ ਨਾ ਬਈ, ਐਡਰੈਸ ਜਿੱਥੋਂ ਮਰਜ਼ੀ ਆ ਸਕਦੇ ਆ।
ਆਹ ਦੇਖੋ ਇੱਧਰ ਕਿੱਟਾਂ ਕੁੱਟਾਂ। ਹਾਂਜੀ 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 ਬਾਈ,
ਤੇ ਇਹ ਦੇਖ ਲਓ ਤੁਸੀਂ ਇੱਕ, ਹਾਂ ਠੀਕ ਹੈ ਜੀ।
ਆਹ ਚਾਸੀਆਂ ਪਈਆਂ ਖੋਲੀਆਂ ਹੋਈਆਂ, 4 ਮੋਟਰਸਾਈਕਲ ਖੋਲੇ ਹੋਏ ਬਾਈ ਆਪਾਂ ਐਟ ਏ ਟਾਈਮ। ਹਾਂਜੀ
ਕਮਾਲ ਕੀਤੀ ਪਈ ਆ ਬਾਈ ਜਮਾਂ।
ਹਾਂਜੀ ਬਾਈ।
ਤੇ ਬਾਕੀ ਦੇਖ ਸਕਦੇ ਹੋ ਤੁਸੀਂ। ਤੇ ਬਾਈ ਬਾਕੀ ਆਪਾਂ ਪੇਂਟ ਪੂੰਟ ਓਰੀਜਨਲ ਹੁੰਦਾ ਆਪਣਾ ਸਾਰਾ, ਜਿਵੇਂ ਕਰਾਉਣਾ ਕਿੱਥੋਂ ਕਰਵਾਉਣੇ?
ਵੀਰੇ ਹਾਂਜੀ, ਪੇਂਟ ਹੁੰਦਾ ਜੀ ਆਪਣਾ ਜਲੰਧਰ ਬਾਈ, ਜਲੰਧਰ ਹੁੰਦਾ ਬਾਈ ਕਸਟਮ ਪੇਂਟਸ।
ਜਲੰਧਰ ਤੋਂ? ਜਲੰਧਰ ਤੋਂ ਹੀ ਹੁੰਦੇ ਮੇਰੇ ਖਿਆਲ ਨਾਲ ਕਸਟਮ ਪੇਂਟ ਵਾਲੇ ਬਾਈ ਕਰਾਉਂਦੇ ਆ ਜਲੰਧਰ ਤੋਂ, ਤੇ
ਹਾਂਜੀ ਹਾਂਜੀ ਹਾਂਜੀ, ਨਾਮਧਾਰੀ ਆਪਣੇ ਕਸਟਮ ਪੇਂਟ ਵਾਲੇ ਬਾਈ ਜਲੰਧਰ, ਉਹੀ ਕਰਦੇ ਆ ਜੀ, ਉਹਨਾਂ ਦੀ ਕਰਾਉਂਦੇ
ਠੀਕ ਉਹੀ ਕਰਦੇ ਆ। ਕਸਟਮ ਪੇਂਟ ਵਾਲਾ ਦਾ ਬਾਈ ਪੇਂਟ ਮਸ਼ਹੂਰ ਆ ਜਲੰਧਰ ਦੇ ਵਿੱਚ, ਤੇ ਉੱਥੋਂ ਹੀ ਬਾਈ ਹੋਰੀ ਕਰਵਾਉਂਦੇ ਆ ਨਾ ਜੀ।
ਬਾਈ। ਸਾਡੇ ਲਾਗੇ ਪਟਿਆਲਾ ਪੈਂਦਾ, ਆਪਾਂ ਉੱਥੇ ਨਹੀਂ ਕਰਾਉਂਦੇ।
ਅੱਛਾ।
ਸਾਡੇ ਲਾਗੇ ਚੰਡੀਗੜ੍ਹ ਬਹੁਤ ਹੁੰਦੇ, ਅਸੀਂ ਉੱਥੇ ਨਹੀਂ ਕਰਾਉਂਦੇ, ਕਿਸੇ ਗੱਲ ਕਰਕੇ ਕਰਾਉਂਦੇ ਆ ਬਾਈ।
ਜਲੰਧਰੋਂ ਹੀ ਹੁੰਦਾ ਹੈ ਜ਼ਿਆਦਾ ਤੇ ਹਾਂ, ਤੇ ਪੂਰੀ ਤੇ ਏਜੰਸੀ ਵਾਲੇ ਵੀ ਹੈਰਾਨ ਰਹਿ ਜਾਂਦੇ ਆ ਵੀ ਬਈ ਆ।
ਜਲੰਧਰੋਂ ਹੀ ਆਉਣਾ, ਇੱਕ ਮਹੀਨਾ ਲੰਦੇ ਬੰਦਾ ਪੂਰਾ, ਉਹ ਪੇਂਟ ਦਾ ਇੱਕ ਮਹੀਨੇ ਬਾਅਦ ਦੇਣਾ ਉਹਨੇ ਬਾਈ। ਬਿਲਕੁਲ ਜੀ, ਤੁਹਾਡੇ ਸਾਹਮਣੇ ਆ।
ਹੂੰ ਨਹੀਂ ਬਈ, ਕਮਾਲ ਕਰਦੇ ਪੇਂਟ ਵਾਲਾ। ਤੇ ਪੇਂਟ ਦੀ ਬਾਈ ਗਾਰੰਟੀ ਹੋਊਗੀ, A to Z ਚੀਜ਼ ਦੀ ਗਾਰੰਟੀ ਹੋਊਗੀ, ਇਕੱਲੇ ਇਕੱਲੇ ਨਟ ਨਟ ਦੀ ਗਾਰੰਟੀ ਹੋਊਗੀ ਨਾ ਵੀ ਜਦੋਂ ਨਵਾਂ ਕਰਾਓ।
ਬੰਦਾ ਬਾਈ ਕਰਾਉਣ ਵਾਲਾ ਚਾਹੀਦਾ, ਜਿੰਨਾ ਗੁੜ ਪਾਉਂਗੇ ਤੁਸੀਂ ਉਨਾ ਮਿੱਠਾ ਆਊਗਾ।
ਓਨਾ ਮਿੱਠਾ ਹੋਊਗਾ ਜੀ।
ਕੋਕੇ ਜੜਦੀ ਦੇ ਬੰਦਾ ਲਾਉਣ ਵਾਲਾ ਚਾਹੀਦਾ, ਚਾਹੀਦਾ ਬੰਦਾ।
ਸਹੀ ਗੱਲ ਆ, ਪੈਸੇ ਲਾਉਣ ਵਾਲਾ ਚਾਹੀਦਾ ਬੰਦਾ, ਤੇ ਤੁਸੀਂ ਯਾਦ ਕਰੋਗੇ ਵੀ ਕਿਤੋਂ ਮੋਟਰਸਾਈਕਲ ਤਿਆਰ ਕਰਵਾਇਆ ਜਨਾ ਜੀ।
ਬਾਈ ਉਹ 93 ਮਾਡਲ ਆ, ਸਵਾਰ ਕੇ ਦਿਖਾਇਓ ਬੰਦੇ ਤੁਹਾਡੇ ਨਾਲ ਬੰਦੇ ਕਮੈਂਟਾਂ 'ਚ ਵੀ ਜੀ ਦੂੰਗੇ ਵੀ ਹੈ ਨਹੀਂ।
ਨੇੜੇ ਹੋ ਜੀ।
ਲੋਕ ਮੇਰੇ ਨਾਲ ਜਿੱਦੇ ਕਮੈਂਟਾਂ 'ਚ ਵੀ ਇਹ 10 ਮਾਡਲ ਨਹੀਂ ਹੈਗਾ ਨਾ।
ਹਾਂ, ਸਾਨੂੰ ਆਪ ਨੂੰ ਨਹੀਂ, ਸਾਨੂੰ ਬਾਈ ਆਪ ਨੂੰ ਨਹੀਂ ਲੱਗਦਾ ਦੇਖਣ ਦੇ।
ਇੰਜਣ ਦਿਖਾਓ ਬਾਈ, ਮੇਨ
ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਇੰਜਣ ਦੇਖ ਲਓ।
ਇੰਜਣ ਦਿਖਾਓ ਬਾਈ ਪਰਲੇ ਪਾਸੇ ਦੇ ਇਹਦਾ।
ਹਾਂ, ਇੱਧਰ ਦੀ ਆ ਬਾਈ, ਇੰਜਣ ਓਰੀਜਨਲ ਹੀ ਰੱਖਿਆ ਬਾਈ।
ਓਰੀਜਨਲ ਇੰਜਣ ਆ, ਬਾਕੀ ਸਾਰਾ ਚੇਂਜ ਕਰਿਆ, ਗੱਬੇ ਗੱਬੇ ਓਰੀਜਨਲ, ਹੈਵੀ ਕਰੈਂਕ ਹੈ।
ਬਾਈ ਗੱਲ ਸੁਣ ਲਓ, ਇਹ ਜਿਹੜਾ ਇੰਜਨ ਆ ਉਹ 93 ਦਾ, 93 ਮਾਡਲ ਵਾਲੇ ਮੋਟਰਸਾਈਕਲ ਦਾ, ਉੱਤੋਂ ਸਾਰਾ ਕੁਝ ਮੰਨ ਕੇ ਚੱਲੋ ਯਾਰ, ਇੱਕ ਵਾਰ ਤਾਂ ਬੰਦਾ ਬਾਈ ਰਹਿ ਜੂ ਹੈਰਾਨ ਮੇਰੇ ਖਿਆਲ ਨਾਲ ਜਮਾਂ।
ਹਾਂਜੀ ਬਾਈ,
ਕਮਾਲ ਕੀਤੀ ਪਈ ਆ ਬਾਈ ਜਮਾਂ। ਤੇ ਇਹਦਾ ਬਾਈ ਬਾਕੀ ਸਾਰਾ ਟੈਂਕੀਆਂ ਟੂਕੀਆਂ ਸਾਰੇ ਕੋ ਉਹੀ ਮੰਨ ਕੇ ਚੱਲੋ ਸਪੇਅਰ ਪਾਰਟ।
ਹਾਂਜੀ ਹਾਂਜੀ ਬਾਈ, ਜੋ ਪਾਰਟ ਖਰਾਬ ਸੀਗਾ ਉਹ ਚੇਂਜ ਕਰਤਾ ਆਪਾਂ ਸਾਰਾ।
ਠੀਕ ਆ। ਤੇ 10 ਮਾਡਲ ਵਾਲੇ ਪਾਤੇ ਹੈ,
ਹਾਂਜੀ ਬਾਈ, ਸਾਰਾ ਕੋਈ 10 ਮਾਡਲ ਇਸ ਟਾਈਮ ਇਹ ਮੋਟਰਸਾਈਕਲ।
ਇਹ 10 ਮਾਡਲ ਬਣਾਤਾ, ਇਹ 10 ਮਾਡਲ ਬਣਾਤਾ।
ਬਿਲਕੁਲ ਜੀ ਬਿਲਕੁਲ।
ਇਹਨੂੰ ਕੋਈ ਜੇ 10-15 ਮਿੰਟ, ਘੰਟਾ ਯਾਰ, ਘੰਟਾ ਦੇਖੀ ਚੱਲੇ ਬੰਦਾ, ਕੋਈ ਪਛਾਣ ਹੀ ਨਹੀਂ ਸਕਦਾ ਜਿੰਨਾ ਚਿਰ ਬੰਦਾ ਦੱਸਦਾ ਨਹੀਂ ਹੈ ਨਾ ਵੀ ਇਹ 10 ਮਾਡਲ ਆ।
ਹਾਂਜੀ ਹਾਂਜੀ ਬਾਈ, ਪਤਾ ਨਹੀਂ ਲੱਗਦਾ ਬਾਈ ਬਿਲਕੁਲ ਵੀ, ਗੈਸ ਨਹੀਂ ਹੁੰਦਾ ਹੈਗਾ ਜਮਾਂ ਹੀ।
ਤੇ ਬਾਕੀ ਦੇਖੋ ਬਾਈ ਜੀ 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 ਜੀ। ਤੇ ਬਾਕੀ ਬਈ ਇੱਕ ਹੋਰ ਗੱਲ, ਜੇ ਕੋਈ ਬੰਦਾ ਕਹੇ ਯਾਰ ਨਾ ਤਾਂ ਮੇਰੇ ਕੋਲ ਬੁਲਟ ਆ ਪਰ ਮੈਂ ਤਿਆਰ ਕਰਵਾਉਣਾ ਬੁਲਟ, ਭਾਲ ਵੀ ਦਿੰਦੇ ਹੋ ਕੋਈ ਭਾਲ ਕੇ ਤਿਆਰ ਕਰਨਾ?
ਹਾਂਜੀ ਹਾਂਜੀ ਬਾਈ, ਪੁਰਾਣਾ ਮੋਟਰਸਾਈਕਲ ਆਪਾਂ ਦਵਾ ਦਿੰਦੇ ਬੰਦੇ ਨੂੰ, ਬੰਦੇ ਨੇ ਤਿਆਰ ਕਰਾਉਣਾ ਹੋਵੇ ਬੰਦਾ ਦੱਸ ਦੇਵੇ ਅਸੀਂ ਇੰਨੇ ਕੁ ਪੈਸੇ ਲਾਉਣੇ ਆ, ਰੈਡੀ ਵੀ ਕਰ ਦਿੰਦੇ ਆ ਬੰਦਾ।
ਠੀਕ ਆ ਜੀ ਜੀ ਜੀ। ਮੰਨ ਕੇ ਚੱਲੋ ਬੰਦਾ ਫੋਨ ਤੇ ਬਸ ਪੈਸੇ ਭੇਜੀ ਚੱਲੇ, ਬਾਕੀ ਆਪੇ ਕੰਮ ਕਰ ਦੋ ਹੈ ਜੀ।
ਹਾਂਜੀ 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 ਬਾਈ, ਬਿਲਕੁਲ ਜੀ ਬਿਲਕੁਲ।
ਬਾਈ ਜੇ ਕਿਸੇ ਨੇ ਕੋਈ ਬੁਲਟ ਦਾ ਕੰਮ ਕਰਾਉਣਾ, ਭਾਵੇਂ ਛੋਟਾ ਕੰਮ ਕਰਾਉਣਾ, ਕੋਈ ਭੋਰੀ ਮਾੜੀ ਮੋਟੀ ਮੰਨ ਕੇ ਸਰਵਿਸ ਕਰਾਉਣੀ ਆ, ਸਰਵਿਸ ਤੋਂ ਲੈ ਕੇ ਰੀਸਟੋਰ ਤੱਕ ਸਾਰਾ ਕੁਝ ਹੀ ਕਰਦੇ ਆ। A to Z ਜਿੰਨਾ ਵੀ ਇਹਦੇ ਵਿੱਚ ਇਨਕਲੂਡ ਹੁੰਦੀ ਜਿਹੜੀ ਜਿਹੜੀ ਵੀ ਚੀਜ਼ ਬੁਲਟ ਦੇ ਵਿੱਚ, ਕੱਲੇ ਕੱਲੇ ਪੁਰਜ਼ੇ ਦਾ ਜਿਹੜਾ ਤੁਹਾਨੂੰ ਕਿਤੇ ਹੋਰ ਲੋਟ ਨਹੀਂ ਆ ਰਿਹਾ, ਤੁਸੀਂ ਇਹ ਬਾਈ ਦੇ ਕੋਲੇ ਆ ਜਾਓ, ਤਸੱਲੀ ਕਰਕੇ ਤੋਰਨਗੇ
ਵੀਰੇ ਪੈਸੇ ਜਦ ਲਵਾਂਗੇ ਜਦ ਬੰਦਾ ਕਹੂਗਾ ਵੀ ਹਾਂ ਵੀਰੇ ਓਕੇ ਆ।
ਵੀ ਗੱਲ ਬਣ ਗਈ। ਲੈ ਵੀ
ਚਾਹੇ ਸਾਡਾ 2 ਦਿਨ ਲੱਗ ਜਾਵੇ ਉਹਦੇ ਮੋਟਰਸਾਈਕਲ ਪਰ, ਅਸੀਂ 1 ਰੁਪਿਆ ਨਹੀਂ ਬੰਦੇ ਤੇ ਲਾਉਂਗੇ ਜੇ ਬੰਦਾ ਜਾਣ ਲੱਗਿਆ ਕਹਿ ਦੇਵੇ ਵੀਰੇ ਗੱਲ ਨਹੀਂ ਬਣੀ।
ਜੀ, ਜਿਵੇਂ ਇਮੀਗ੍ਰੇਸ਼ਨ ਵਾਲੇ ਕਹਿੰਦੇ ਨੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਉਵੇਂ ਹੀ ਆ, ਜਿੰਨਾ ਚਿਰ ਬੁਲਟ ਤੇ ਤੁਹਾਡੀ ਤਸੱਲੀ ਨਹੀਂ ਹੁੰਦੀ ਮਨ ਦੀ, ਓਨਾ ਚਿਰ ਪੈਸੇ ਨਹੀਂ ਲੈਂਦੇ।
ਬਿਲਕੁਲ ਵੀਰੇ
ਉਦੋਂ ਬਾਅਦ ਪੈਸੇ ਫੜਨੇ ਆ ਵੀ ਹਾਂ ਵੀ ਗੱਲ ਬਣ ਗਈ, ਜੇ ਬੰਦੇ ਨੇ ਹਾਂ ਕਿਹਾ ਤਾਂ ਫਿਰ ਪੈਸੇ ਦੇਣੇ ਆ।
ਓਕੇ ਬਈ। ਹਾਂਜੀ ਬਿਲਕੁਲ ਜੀ ਬਿਲਕੁਲ।
ਸ਼ੇਅਰ ਕਰਿਓ ਬਾਈ ਦੱਬ ਕੇ, ਮਾੜੀ ਲੋਕੇਸ਼ਨ ਤੇ ਨੰਬਰ ਬੋਲ ਦੀ ਬਾਈ।
ਆਪਣਾ ਹੈਗਾ ਚੰਡੀਗੜ੍ਹ, ਸੌਰੀ ਬਈ ਆਹ ਕੱਟ ਲਓ ਇਹ ਹੈਗਾ ਖਰੜ ਕੁਰਾਲੀ ਰੋਡ, ਲਖਨੌਰ, ਮੋਹਾਲੀ।
ਕੋਈ ਨਾ ਕੋਈ ਨਾ ਬਾਈ, ਕੱਟ ਲਾਂ ਜੀ।
ਠੀਕ ਹੈ ਜੀ, ਨੰਬਰ ਹੈਗਾ 9876742601।
ਜੀ, 9876742601 ਹੈ ਨਾ ਜੀ।
ਹਾਂਜੀ ਹਾਂਜੀ।
ਇਹ ਨੰਬਰ ਬਾਈ ਬਾਈਆਂ ਦੇ ਉੱਪਰ ਵੀ ਚੱਲ ਰਿਹਾ, ਜਦੋਂ ਮਰਜ਼ੀ ਕੰਟੈਕਟ ਕਰ ਲਿਓ। ਤੇ ਬਾਈ ਕੋਈ ਬੰਦ ਬੁੰਦ ਤਾਂ ਨਹੀਂ ਹੁੰਦੀ ਦੁਕਾਨ ਕਿਸੇ ਦਿਨ?
ਨਹੀਂ ਨਹੀਂ ਵੀਰੇ, ਸੰਡੇ ਵੀ ਓਪਨ ਹੁੰਦੀ ਹੈ, ਓਪਨ ਹੁੰਦੀ ਹੈ।
ਸੰਡੇ ਵੀ ਓਪਨ ਹੁੰਦੀ, ਜਦੋਂ ਮਰਜ਼ੀ ਆ ਜਾਓ ਵੀਰੇ, ਫੋਨ ਲਾ ਕੇ ਆ ਜਾਓ, ਭਾਵੇਂ ਫੋਨ ਲਾਏ ਬਿਨਾਂ ਆ ਜਾਓ ਨਾ ਵਿੱਚ ਇੱਕ।
ਸਵੇਰੇ 9 ਵਜੇ ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ ਉਰੀ ਹੁੰਦੇ ਆ ਵੀਰੇ।
ਲੈ ਵੀ 12 ਘੰਟੇ ਫੁੱਲ ਬਾਈਆਂ ਦੀ ਦੁਕਾਨ ਖੁੱਲਦੀ ਹੈ, ਜਦੋਂ ਮਰਜ਼ੀ ਆ ਜਾਓ। ਸ਼ੇਅਰ ਕਰਿਓ ਦੱਬ ਕੇ, ਤੇ ਜੇ ਕਿਸੇ ਨੇ ਕੰਮ ਬਈ ਬੋਰਡ ਦਾ ਕਰਾਉਣਾ, ਤਸੱਲੀ ਬਖਸ਼ ਕਰਦੇ ਆ, ਘੈਂਟ ਗੱਲਬਾਤ ਆ, ਸ਼ੇਅਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਬਾਈ, ਮਿਹਰਬਾਨੀ।
ਠੀਕ ਹੈ ਵੀਰੇ, ਓਕੇ।